ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਤੇਰਾ ਜਨਮ ਦਿਨ ਬਾਬਾ, ਤੇਰਾ ਜਨਮ ਦਿਨ ਬਾਬਾ, ਐਤਕੀ ਇੰਜ ਮਨਾਵਾਂਗੇ, ਚਾ ਧਰਤੀ ਨੂੰ ਚੜ ਜਾ।
ਤੇ ਸਮੂਹ ਸਾਧ ਸੰਗਤ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਇਹ ਜੋ ਉਪਰਾਲਾ ਲੰਗਰ ਦਾ ਕੀਤਾ ਜਾਂਦਾ ਜੀ, ਹਰ ਸਾਲ ਦੀ ਤਰ੍ਹਾਂ ਜਦੋਂ ਖਾਲਸਾ ਕਾਲਜ ਦੇ ਸਮੂਹ ਅਦਾਰਿਆਂ ਵੱਲੋਂ ਇੱਕ ਵਿਸ਼ੇਸ਼ ਨਗਰ ਕੀਰਤਨ ਦਰਬਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲਈ ਰਵਾਨਾ ਹੁੰਦਾ ਜੀ, ਉਹਨਾਂ ਦੀ ਆਇਓ ਭਗਤ ਲਈ ਇਹ ਜਿਹੜਾ ਲੰਗਰ ਹੈ ਸੰਗਤਾਂ ਦੇ ਸਹਿਯੋਗ ਨਾਲ ਲਗਾਇਆ ਜਾਂਦਾ। ਅਸੀਂ ਵਿਸ਼ੇਸ਼ ਧੰਨਵਾਦੀ ਹਾਂ ਕਾਕਾ ਅਮਿਤੋਜ ਸਿੰਘ ਦੇ ਆਸਟ੍ਰੇਲੀਆ ਤੋਂ, ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਪਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਲੁੱਟੀਆਂ ਨੇ। ਅਸੀਂ ਸਮੂਹ ਸਾਧ ਸੰਗਤ ਦੇ ਧੰਨਵਾਦੀ ਹਾਂ, ਸਕੂਲ ਦੇ ਵੀ ਤੇ ਚੀਫ ਖਾਲਸਾ ਦੀਵਾਨ ਦੇ ਸਮੂਹ ਦੁਕਾਨਦਾਰਾਂ ਦੇ, ਵੈਨ ਯੂਨੀਅਨ ਦੇ, ਬੱਚਿਆਂ ਦੇ, ਜਿਨ੍ਹਾਂ ਨੇ ਆਪਣਾ ਵਿਸ਼ੇਸ਼ ਯੋਗਦਾਨ ਪਾ ਕੇ ਇਸ ਲੰਗਰ ਨੂੰ ਕਾਮਯਾਬ ਕੀਤਾ। ਮਹਾਰਾਜ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ, ਤਰੱਕੀਆਂ ਬਖਸ਼ੇ। ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਉਪਰਾਲੇ ਬਖਸ਼ਦੇ ਰਹੇ। ਦੋ ਸੰਗਤਾਂ ਨੇ, ਬੀਬੀ ਕੁਲਬੀਰ ਕੌਰ ਜੀ ਨੇ, ਕਾਕਾ ਅਜੇ ਨੂਰ ਸਿੰਘ ਨੇ ਦੇਗ ਦੀ ਸੇਵਾ ਲਈ ਹੈ ਜੀ। ਉਹਨਾਂ ਨੇ ਚਾਰ ਪਤੀਲੇ ਦੇਗ ਦੀ ਸੇਵਾ ਉਹਨਾਂ ਵੱਲੋਂ ਕੀਤੀ ਗਈ। ਪਰਮਾਤਮਾ ਉਹਨਾਂ ਦੀਆਂ ਕਮਾਈਆਂ ਵਿੱਚ ਬਰਕਤਾਂ ਪਾਵੇ, ਵੱਧ ਚੜ੍ਹ ਕੇ ਤਰੱਕੀਆਂ ਬਖਸ਼ੇ ਮਹਾਰਾਜ ਉਹਨਾਂ ਨੂੰ, ਗੁਰੂ ਕਿਰਪਾ ਕਰੇ, ਸਹੀ ਗੁਰਮੁਖ ਪਿਆਰਿਆਂ ਨੂੰ ਜਿਹੜਾ ਇੱਧਰ ਇਸ ਬੰਨੇ ਲਾਵੇ, ਗੁਰੂ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰ ਵਾਲਿਆਂ ਦੇ ਵੀ ਵੀਰਾਂ ਦੇ ਧੰਨਵਾਦੀ ਹਾਂ। ਇਹਨਾਂ ਨੇ ਰਾਤ ਗਿਆਰਾਂ ਵਜੇ ਤੋਂ ਲੈ ਕੇ ਹੁਣ ਤੱਕ ਜਿਹੜੀ ਆ ਸੇਵਾ ਨਿਰਵਿਘਨ ਚੱਲ ਰਹੀ ਆ। ਘੱਟ ਤੋਂ ਘੱਟ ਇਹਨਾਂ ਨੇ ਡੇਢ ਦੋ ਕੁਇੰਟਲ ਦੇ ਆਟਾ ਜਿਹੜਾ ਇਹ ਲਾ ਚੁੱਕੇ ਆ। ਇੱਕ ਮਿੰਟ ਵੀ ਇਹਨਾਂ ਰਾਤ ਜਿਹੜੀ ਰੈਸਟ ਨਹੀਂ ਕੀਤੀ। ਜੋ ਅਸੀਂ ਆਗਿਆ ਕੀਤੀ ਆ ਵੀ ਆ ਹੁਕਮ ਕੀਤਾ ਵੀ ਆ ਚਾਹੀਦਾ ਸਾਨੂੰ, ਉਸੇ ਵੇਲੇ ਇਹਨਾਂ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਸਾਡਾ ਸਾਥ ਦਿੱਤਾ। ਅਸੀਂ ਇਹਨਾਂ ਦੇ ਕੋਟ ਕੋਟ ਧੰਨਵਾਦੀ ਹਾਂ। ਇਸੇ ਤਰ੍ਹਾਂ ਹੀ ਸਾਡਾ ਹਲਵਾਈ ਆ ਬਲਜੀਤ ਸਿੰਘ, ਇਹਦੀ ਵੀ ਬਹੁਤ ਸਤਿਗੁਰੂ ਦੀ ਇੱਥੇ ਇੰਨੀ ਕਿਰਪਾ ਵਾ ਵੀ ਬਾਬਾ ਬੁੱਢਾ ਸਾਹਿਬ ਦਾ ਅਸੀਂ ਅਵਤਾਰ ਦਿਹਾੜਾ ਮਨਾਉਂਦੇ ਹਾਂ ਸੰਗਤ ਦੇ ਸਹਿਯੋਗ ਨਾਲ। ਉੱਥੇ ਵੀ ਇਹ ਬਹੁਤ ਰਾਤ ਜਿਉਂ ਇਹ ਸਵੇਰੇ ਛੇ ਵਜੇ ਤੋਂ ਲੱਗਦੇ ਸ਼ਨੀਵਾਰ ਆਣ ਕੇ, ਅਸੀਂ ਜਿਸ ਦਿਨ ਵੀ ਬਾਬਾ ਜੀ ਦਾ ਅਵਤਾਰ ਦਿਹਾੜਾ ਹੁੰਦਾ, ਉਹ ਨੈਕਸਟ ਜਿਹੜਾ ਸੰਡੇ ਆਉਂਦਾ ਉਦੋਂ ਮਨਾਉਂਦੇ ਆ। ਉਹਦੀ ਤਿਆਰੀ ਅਸੀਂ ਸ਼ਨੀਵਾਰ ਆਰੰਭ ਕਰ ਦਿੰਦੇ ਆ। ਤੇ ਬਲਜੀਤ ਸਿੰਘ ਦੀ ਪੂਰੀ ਟੀਮ ਦਾ ਅਸੀਂ ਵਿਸ਼ੇਸ਼ ਧੰਨਵਾਦੀ ਹੁੰਦੇ ਆ ਵੀ ਇਹਨੇ ਸ਼ਨੀਵਾਰ ਛੇ ਵਜੇ ਤੋਂ ਲੈ ਕੇ ਰਾਤ ਵੀ ਪੂਰੀ ਰੈਸਟ ਨਹੀਂ ਕਰਨੀ, ਅਗਲੇ ਦਿਨ ਪੰਜ ਛੇ ਵਜੇ ਸਮਾਪਤੀ ਹੁੰਦੀ ਹੈ। ਇਸੇ ਤਰ੍ਹਾਂ ਹੀ ਨਿਰਵਿਘਨ ਇਹ, ਚਲੋ ਭੇਟਾ ਅਸੀਂ ਹਰ ਇੱਕ ਨੂੰ ਦੇਣੀ ਹੁੰਦੀ ਆ, ਪਰ ਇਹ ਜੋ ਜਿੰਨੀ ਸ਼ਰਧਾ ਭਾਵਨਾ ਨਾਲ ਸੇਵਾ ਕਰਦੇ ਆ, ਅਸੀਂ ਇਹਨਾਂ ਦੇ ਸਾਰੀ ਜ਼ਿੰਦਗੀ ਰਿਣੀ ਰਵਾਂਗੇ। ਜਿੰਨੀ ਦੇਰ ਸਾਡੇ ਸਵਾਸ ਚੱਲਦੇ ਨੇ, ਅਸੀਂ ਸਾਡੇ ਜਿਹੜੇ ਹਲਵਾਈ ਤੰਦੂਰ ਵਾਲੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਇਹੋ ਹੀ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।